ਕੁਦਰਤ ਵੱਲੋਂ ਕਿਸੇ ਨਾ ਕਿਸੇ ਤਰ੍ਹਾਂ ਮਾਰ ਝੱਲ ਰਹੇ ਸਾਡੇ ਹੀ ਪਰਿਵਾਰਕ ਮੈਂਬਰ, ਜਿਨ੍ਹਾਂ ਨੂੰ ਰਾਹਤ ਦੇਣ ਦੇ ਲਈ ਸਰਕਾਰ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਅਤੇ ਕਰੀਬ ਅਠਾਈ ਲੱਖ ਸੱਠ ਹਜ਼ਾਰ ਰੁਪਏ ਦੇ ਬਨਾਵਟੀ ਅੰਗ ਵੱਖ-ਵੱਖ ਲੋਕਾਂ ਨੂੰ ਵੰਡੇ ਗਏ। ਇਹ ਪ੍ਰਗਟਾਵਾ ਲਾਲਚੰਦ ਕਟਾਰੁਚੱਕ, ਕੈਬਨਿਟ ਮੰਤਰੀ ਪੰਜਾਬ ਨੇ ਅੱਜ ਸੀਨੀਅਰ ਸੈਕੰਡਰੀ ਸਕੂਲ ਮਲਕਪੁਰ ਵਿਖੇ ਲਗਾਏ ਗਏ ਇੱਕ ਵਿਸ਼ੇਸ਼ ਕੈਂਪ ਦੇ ਦੌਰਾਨ ਕੀਤਾ। ਜ਼ਿਕਰਯੋਗ ਹੈ ਕਿ ਅੱਜ ਦਿਵਿਆਂਗਜਨਾਂ ਅਤੇ ਲੋੜਵੰਦ ਬਜ਼ੁਰਗਾਂ ਨੂੰ ਸਮਾਜ ਦੀ ਮੁੱਖ ਧਾਰਾ ਵਿੱਚ ਲਿਆਉਣ ਦੇ ਲਈ ਸਰਕਾਰ ਵੱਲੋਂ ਉਹਨਾਂ ਦੇ ਕਲਿਆਣ ਅਤੇ ਪੁਨਰਵਾਸ ਦੇ ਲਈ ਕੰਮ ਕੀਤੇ ਜਾ ਰਹੇ ਨੇ। ਇਸੇ ਲੜੀ ਦੇ ਵਿੱਚ ਜ਼ਿਲ੍ਹਾ ਪਠਾਨਕੋਟ ਵਿਖੇ ਸੱਤ ਨਵੰਬਰ ਦੋ ਹਜ਼ਾਰ ਪੱਚੀ ਨੂੰ ਭਾਰਤ ਸਰਕਾਰ ਦੀ ਡਿਪ ਅਤੇ ਆਰਬੀਆਈ ਯੋਜਨਾ ਦੇ ਅੰਤਰਗਤ ਮੁਫਤ ਦਿਵਿਆਂਗਜਨ ਅਤੇ ਲੋੜਵੰਦ ਬਜ਼ੁਰਗ ਉਪਕਰਨ ਵੰਡ ਸਮਾਰੋਹ ਕੀਤਾ ਗਿਆ, ਜਿਸ ਦੇ ਮੁੱਖ ਮਹਿਮਾਨ ਲਾਲਚੰਦ ਕਟਾਰੁਚੱਕ, ਖੁਰਾਕ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲੇ, ਜੰਗਲਾਤ ਅਤੇ ਜੰਗਲੀ ਜੀਵ ਮੰਤਰੀ ਪੰਜਾਬ ਸੁਖਜਿੰਦਰ ਸਿੰਘ ਰੰਧਾਵਾ, parliament member Gurdaspur doctor Pallavi, deputy commissioner Pathankot ਅਤੇ ਅਲਿਮਕੋ ਮੋਹਾਲੀ ਵੱਲੋਂ ਪੁਨੀਤ ਤਰਦੂਬੇ ਦੀ ਖਾਸ ਮੌਜੂਦਗੀ ਦੇ ਵਿੱਚ ਕੀਤਾ ਗਿਆ।
ਅੱਜ ਮਿਨਿਸਟਰੀ ਆਫ ਸੋਸ਼ਲ ਜਸਟਿਸ ਵੱਲੋਂ ਅ, ਅਲਿਮਕੋ ਦੀ ਮਦਦ ਦੇ ਨਾਲ ਉਹ ਵਿਅਕਤੀ ਅ, ਜਿਹੜੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਅ, ਪੂਰਨ ਤੌਰ ਤੇ ਅ, ਜਿਹੜਾ ਉਹ ਕੋਈ ਨਾ ਕੋਈ ਉਹਨਾਂ ਦਾ ਅ, ਸਰੀਰ ਦਾ ਹਿੱਸਾ ਉਹ ਕੰਮ ਨਹੀਂ ਕਰਦਾ, ਸੋ ਸਾਡੇ ਸਾਰੇ ਹੀ ਇਹ, ਅ, ਅੰਗਹੀਨ ਅ, ਭਰਾ, ਸਾਡੇ ਬ੍ਰਦਰ, ਸਾਡੀਆਂ ਭੈਣਾਂ ਤੇ ਬੱਚੇ ਛੋਟੇ ਛੋਟੇ, ਜਿਨ੍ਹਾਂ ਦਾ ਇੱਕ ਬੜਾ ਹੀ ਅੱਜ ਸ਼ਾਨਦਾਰ ਪ੍ਰੋਗਰਾਮ ਇੱਥੇ ਆਰਗੇਨਾਈਜ਼ ਕੀਤਾ ਗਿਆ ਮਲਕਪੁਰ ਸੀਨੀਅਰ ਸੈਕੰਡਰੀ ਸਕੂਲ ਦੇ ਅੰਦਰ। ਸੋ ਇੱਥੇ ਅੱਜ ਅਠਾਈ ਲੱਖ ਤਰੇਹਠ ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਵੱਖ-ਵੱਖ ਇਨਸਟਰੂਮੈਂਟ ਨੇ, ਟਰਾਈਸਾਈਕਲ ਵੰਡੇ ਗਏ ਆ, ਇਲੈਕਟ੍ਰੀਕਲ ਸਾਈਕਲ, ਅ, ਦੂਜੇ ਮੈਨੂਅਲ ਵੀ, ਹੋਰ ਵੀ ਬਹੁਤ ਸਾਰਾ ਅ, ਜਿਨ੍ਹਾਂ ਨੂੰ ਅ, ਸੁਣਨਾ ਅ, ਚ ਦਿੱਕਤ ਹੈਗੀ, ਉਹਨਾਂ ਨੂੰ ਉਹ ਮਸ਼ੀਨਾਂ ਦਿੱਤੀਆਂ ਗਈਆਂ ਨੇ ਕੰਨਾਂ ਨੂੰ ਲਾਉਣ ਵਾਲੀਆਂ। ਸੋ ਖਾਸ ਕਰਕੇ ਉਹ ਬੱਚੇ ਜਿਹੜੇ ਦਿਮਾਗੀ ਤੌਰ ਤੇ ਪੂਰੀ ਤਰ੍ਹਾਂ ਅ, ਵਿਕਸਿਤ ਨਹੀਂ ਹਨ, ਸੋ ਉਹਨਾਂ ਬੱਚਿਆਂ ਨੂੰ ਅ, ਜੀਵਨ ਦੇ ਅੰਦਰ ਅੱਗੇ ਵਧਣ ਦੇ ਲਈ ਉਹਨਾਂ ਨੂੰ ਇੱਕ ਗਾਈਡ ਦੇ ਰੂਪ ਦੇ ਵਿੱਚ ਜਿਹੜੇ ਉਹ ਚਾਹੇ ਉਹ ਖਿਡੌਣੇ ਨੇ, ਚਾਹੇ ਕੋਈ ਜੋ ਵੀ ਇਨਸਟਰੂਮੈਂਟ ਨੇ ਜੋ ਵਿਗਿਆਨਕ ਆਧਾਰ ਤੇ ਬਣਾਏ ਗਏ ਆ, ਸੋ ਉਹ ਵੀ ਅੱਜ ਕਾਫੀ ਇੱਥੇ ਵੰਡੇ ਗਏ ਆ। ਸੋ ਅ, ਮੈਂ ਆਪਣੇ ਵੱਲੋਂ ਵੀ, ਮੈਂ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ ਇਹਨਾਂ ਅ, ਸਾਰੇ ਹੀ, ਅ, ਵਿਅਕਤੀਆਂ ਨੂੰ ਜਿਹੜੇ ਅੱਜ ਇੱਥੇ ਆਏ ਨੇ, ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦੇ ਆ ਤੇ ਭਵਿੱਖ ਦੇ ਅੰਦਰ ਵੀ ਅ, ਅਜਿਹੇ ਅ, ਕੈਂਪ ਜਿਹੜੇ ਆ ਉਹ ਆਰਗੇਨਾਈਜ਼ ਕੀਤੇ ਜਾਇਆ ਕਰਨਗੇ। ਜਿਹੜੇ ਵਿਅਕਤੀ ਵੀ ਹੋਰ ਸਾਡੇ ਜ਼ਿਲ੍ਹੇ ਪਠਾਨਕੋਟ ਦੇ ਅੰਦਰ ਅ, ਰਹਿੰਦੇ ਨੇ, ਕਿਸੇ ਨਾ ਕਿਸੇ ਕਾਰਨ ਕੁਦਰਤ ਨੇ ਉਹਨਾਂ ਨੂੰ ਕੋਈ ਨਾ ਕੋਈ ਅੰਗ ਤੋਂ ਅ, ਹੀਨ ਰੱਖਿਆ, ਸੋ ਉਹਨਾਂ ਨੂੰ ਜਿਹੜਾ ਉਹ ਆਰਟੀਫੀਸ਼ੀਅਲ ਅੰਗਾਂ ਦੇ ਰੂਪ ਦੇ ਵਿੱਚ ਜਾਂ ਵੱਖ-ਵੱਖ ਜਿਹੜੇ ਅ, ਉਹਨਾਂ ਦੇ ਕੋਈ ਪੈਰਾਮੀਟਰ ਬਣੇ ਨੇ ਉਹਨਾਂ ਦੇ ਸਰੀਰ ਨੂੰ ਬਿਹਤਰ ਬਣਾਉਣ ਦੇ ਲਈ, ਤਾਂ ਜੋ ਉਹ ਵੀ ਆਪਣਾ ਅ, ਜਿਹੜਾ ਉਹ, ਜ਼ਿੰਦਗੀ ਦੇ ਅੰਦਰ ਆਪਣੇ ਆਪ ਤੇ ਬੋਝ ਨਾ ਮਹਿਸੂਸ ਕਰਨ, ਉਹ ਵੀ ਅੱਗੇ ਵਧ ਸਕਣ। ਸੋ ਅ, ਮੈਂ ਆਪਣੇ ਜ਼ਿਲ੍ਹਾ ਪਠਾਨਕੋਟ ਦੇ ਸਾਰੇ ਵੀ ਆਫੀਸਰ ਸਾਹਿਬਾਨਾਂ ਨੂੰ ਐਪਰੀਸ਼ੀਏਟ ਕਰਦਾ, ਉਹਨਾਂ ਨੇ ਵੱਡਾ ਉਪਰਾਲਾ ਕੀਤਾ। ਸੋ ਭਵਿੱਖ ਦੇ ਅੰਦਰ ਵੀ ਇਸ ਕਿਸਮ ਦੇ ਜਿਹੜੇ ਉਪਰਾਲੇ ਅਸੀਂ ਕਰਦੇ ਰਵਾਂਗੇ।
ਮੈਂ ਦਰਸ਼ਨ ਕੁਮਾਰ, ਸਰਵ ਹਿਤਕਾਰੀ, ਡਿਸਟ੍ਰਿਕਟ ਦਿਵਿਆਂਗ ਵਿਕਾਸ ਐਸੋਸੀਏਸ਼ਨ ਡਿਸਟ੍ਰਿਕਟ ਪ੍ਰੈਜ਼ੀਡੈਂਟ। ਆਪਣੀ ਮੈਂ ਪਹਿਲਾਂ ਤੇ ਮਾਨਯੋਗ ਸ਼੍ਰੀ ਲਾਲ ਚੰਦ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਨਾਲ ਹੀ ਐਮਪੀ ਸੁੱਖੀ ਰੰਧਾਵਾ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ ਤੇ ਆਪਣੇ ਸਾਡਾ ਜੋ ਵੀ ਆਪਣੇ ਦਫ਼ਤਰ ਹੈਗਾ ਆ, ਡੀਐਸਐਸਓ ਸਾਹਿਬ, ਬਾਲ ਵਿਕਾਸ ਪ੍ਰੋਜੈਕਟ, ਆਪਣੇ ਇਹਨਾਂ ਧੰਨਵਾਦ ਕਰਦਾ ਹਾਂ। ਇਹਨਾਂ ਸਾਡੇ ਪੂਰੇ ਹੀ ਜ਼ਿਲ੍ਹੇ ਦੇ ਵਿੱਚ ਜਿਨ੍ਹਾਂ ਨੂੰ ਅੱਜ ਹੈਂਡੀਕੈਪਾਂ ਨੂੰ ਜਿਸ ਜਿਸ ਚੀਜ਼ ਦੀ ਜ਼ਰੂਰਤ ਸੀ, ਉਹਦੀ ਜ਼ਰੂਰਤ ਅਨੁਸਾਰ ਸਾਰੇ ਹੀ ਆਪਣੇ ਟਰੈਕ ਸਾਈਕਲ, ਮੋਟਰਾਈਜ਼ਡ ਸਾਈਕਲ ਤੇ ਆਪਣੇ ਕੰਨਾਂ ਵਾਲੀਆਂ ਮਸ਼ੀਨਾਂ ਪ੍ਰੋਵਾਈਡ ਕਰਵਾਈਆਂ। ਮੈਂ ਇੱਕ ਵਾਰ ਦੁਬਾਰਾ ਸਾਰਿਆਂ ਦੇ ਤਹਿ ਦਿਲ ਤੋਂ ਪੂਰੀ ਹੀ ਸੰਸਥਾ ਵੱਲੋਂ ਧੰਨਵਾਦ ਕਰਦਾ।
ਹਾਂਜੀ, ਅੱਜ ਭਾਰਤ ਸਰਕਾਰ ਦੀ Ministry of Social Justice and Empowerment ਵੱਲੋਂ ਅ, ਜਿਹੜੀ ਆਰਟੀਫੀਸ਼ੀਅਲ ਲਿੰਬ ਮੈਨੂਫੈਕਚਰਿੰਗ ਕਾਰਪੋਰੇਸ਼ਨ ਹੈ, ਜਿਹਨੂੰ ਅਸੀਂ ਲਿਮਕੋ ਕਹਿ ਦਿੰਦੇ ਆ, ਉਹਨਾਂ ਵੱਲੋਂ ਅੱਜ ਇੱਕ ਡਿਸਟ੍ਰੀਬਿਊਸ਼ਨ ਕੈਂਪ ਆਯੋਜਿਤ ਕੀਤਾ ਗਿਆ ਸੀ ਜ਼ਿਲ੍ਹਾ ਪਠਾਨਕੋਟ ਵਿੱਚ, ਅ, ਜਿਹਦੇ ਵਿੱਚ ਲਗਭਗ ਅਠਾਈ ਲੱਖ ਰੁਪਏ ਦਾ ਸਮਾਨ ਮਾਨਯੋਗ ਅ, ਕੈਬਨਿਟ ਮੰਤਰੀ ਸ਼੍ਰੀ ਲਾਲ ਚੰਦ ਕਟਾਰੁਚੱਕ ਜੀ ਅਤੇ ਉਹਨਾਂ ਨਾਲ ਸ਼੍ਰੀ ਸੁਖਜਿੰਦਰ ਸਿੰਘ ਰੰਧਾਵਾ ਜੀ, ਜਿਹੜੇ ਮਾਨਯੋਗ ਐਮਪੀ ਨੇ, ਉਹਨਾਂ ਦੁਆਰਾ ਵੰਡ ਕੀਤਾ ਗਿਆ ਇੱਥੇ। ਅ, ਇਹਦੇ ਵਿੱਚ ਲਗਭਗ ਦੋ ਸੌ ਬਾਰਾਂ ਬੈਨੀਫੀਸ਼ੀਅਰੀਜ਼ ਨੂੰ ਅੱਜ ਸਮਾਨ ਵੰਡਿਆ ਗਿਆ ਹੈ ਤੇ ਅਰਾਊਂਡ ਚਾਰ ਸੌ ਤਰਵੰਜਾ ਆਈਟਮਸ ਹੈਗੀਆਂ ਨੇ ਜੋ ਸਮਾਨ ਵਿੱਚ ਵੰਡੀਆਂ ਗਈਆਂ ਨੇ।
Lucky Saroj, K R T News Network.